ਅਸਵੇਦੀ ਨਿਊਜ਼ ਸਿੰਬਲੋ ਸ਼ਹਿਰ ਦੇ ਹਰ ਮੁੱਦੇ ਨੂੰ ਬੜੀ ਹੀ ਬੇਬਾਕੀ ਨਾਲ ਚੁੱਕਿਆ ਜਾਂਦਾ ਹੈ ਤਾਂ ਜੋ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਸਰਕਾਰ ਅਤੇ ਪ੍ਰਸ਼ਾਸਨ ਤੱਕ ਪਹੁੰਚਾਇਆ ਜਾ ਸਕੇ ਕੁਝ ਸਮੱਸਿਆਵਾਂ ਹੱਲ ਹੁੰਦੀਆਂ ਨੇ ਤੇ ਕੁਝ ਵੱਲ ਪ੍ਰਸ਼ਾਸਨ ਧਿਆਨ ਦੇਣਾ ਮੁਨਾਸਬ ਹੀ ਨਹੀਂ ਸਮਝਦਾ ਤਾਜ਼ਾ ਤਸਵੀਰ ਗੋਲਡਨ ਗੇਟ ਨਜ਼ਦੀਕ ਫਲਾਈਓਵਰ ਦੀ ਦੇਖਣ ਨੂੰ ਮਿਲੀ ਜਿੱਥੇ ਕਈ ਸਾਲਾਂ ਤੋਂ ਛੱਪੜ ਸੀਵਰੇਜ ਅਤੇ ਬਰਸਾਤੀ ਪਾਣੀ ਸਰਵਿਸ ਲੇਨ ਵਿੱਚ ਖੜਾ ਹੈ ਜਿਸ ਨਾਲ ਸਰਵਿਸ ਲੇਨ ਬੰਦ ਹੈ ਅਤੇ ਟ੍ਰੈਫਿਕ ਪ੍ਰਭਾਵਿਤ ਹੋ ਰਿਹਾ ਹੈ ਗੰਦਗੀ ਇਸ ਕਦਰ ਹੈ ਕਿ ਇਸ ਜਗ੍ਹਾ ਨੂੰ ਬਿਮਾਰੀਆਂ ਦਾ ਹੈੱਡਕੁਆਟਰ ਆਖਿਆ ਜਾ ਸਕਦਾ ਹੈ ਸਾਡੀ ਸੰਬੰਧਿਤ ਵਿਭਾਗ ਨੂੰ ਅਪੀਲ ਹੈ ਕਿ ਜਲਦ ਇਸ ਦਾ ਹੱਲ ਕੀਤਾ ਜਾਵੇ ਤਾਂ ਜੋ ਮੌਨਸੂਨ ਸੀਜ਼ਨ ਦੌਰਾਨ ਬਿਮਾਰੀਆਂ ਦੀ ਦਸਤਕ ਨਾ ਹੋਵੇ 골ਡਨ ਗੇਟ ਨਜ਼ਦੀਕ ਫਲਾਈਓਵਰ ਦੀ ਸਰਵਿਸ ਲੇਨ ਜਿੱਥੇ ਪਿਛਲੇ ਕਈ ਸਾਲਾਂ ਤੋਂ ਬਰਸਾਤ ਤੇ ਛੱਪੜ ਦਾ ਪਾਣੀ ਜਿਹੜਾ ਹੈ ਉਹ ਜਮਾ ਹੋਇਆ ਪਿਆ ਹੈ ਸਰਵਿਸ ਲਾਈਨ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਬੰਦ ਪਈ ਹੈ ਤੇ ਬਿਮਾਰੀਆਂ ਦਾ ਘਰ ਬਣਿਆ ਹੋਇਆ ਹੈ ਤੁਹਾਨੂੰ ਇੱਥੇ ਦੱਸ ਦਈਏ ਕਿ ਇੱਥੇ ਕਈ ਵਪਾਰਕ ادارے ਨੇ ਜਿੱਥੇ ਕਈ ਲੋਕ ਕੰਮ ਕਰ ਰਹੇ ਨੇ ਪਰ ਮਾਹੌਲ ਜਿਹੜਾ ਹੈ ਉਹ ਨਰਕ ਭਰਿਆ ਬਣਿਆ ਹੋਇਆ ਹੈ ਇਸ ਵੱਲੇ ਨਾ ਤਾਂ ਪੀਡਬਲਿਊਡੀ ਨਾ ਨਗਰ ਨਿਗਮ ਤੇ ਨਾ ਹੀ ਨੈਸ਼ਨਲ ਹਾਈਵੇ ਅਥਾਰਟੀ ਇਸ ਵੱਲ ਕੋਈ ਧਿਆਨ ਦੇ ਰਹੀ ਹੈ ਅਸੀਂ ਵਾਰ-ਵਾਰ ਇਸ ਸਥਾਨ ਦੀਆਂ ਖਬਰਾਂ ਲਗਾ ਚੁੱਕੇ ਹਾਂ ਪਰ ਕਿਸੇ ਵੀ ਸੰਬੰਧਤ ਵਿਭਾਗ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਸੋ ਇੱਕ ਸੜਕ ਜਿਹੜੀ ਹੈ ਉਹ ਬਿਲਕੁਲ ਹੀ ਬੰਦ ਪਈ ਹੋਈ ਹੈ ਜਿਸ ਨਾਲ ਟ੍ਰੈਫਿਕ ਵੀ ਪ੍ਰਭਾਵਿਤ ਹੋ ਰਹੀ ਹੈ ਸੋ ਅਸੀਂ ਉਮੀਦ ਕਰਦੇ ਹਾਂ ਕਿ ਜਲਦ ਸੰਬੰਧਤ ਵਿਭਾਗ ਇਸ ਵੱਲ ਧਿਆਨ ਦੇਵੇਗਾ ਤੇ ਇਸ ਰੋਡ ਨੂੰ ਜਲਦ ਮੁਰੰਮਤ ਇਸ ਦੀ ਕਰਕੇ ਇਸ ਨੂੰ ਸ਼ੁਰੂ ਕੀਤਾ ਜਾਵੇਗਾ ਤਾਂ ਜੋ ਸ਼ਹਿਰ ਵਾਸੀਆਂ ਦੀ ਰਾਹ ਆਸਾਨ ਹੋ ਸਕੇ ਤੇ ਵਧੀਆ ਸੁੰਦਰ ਮਾਹੌਲ ਦੇ ਵਿੱਚ ਰਹਿ ਸਕਣ ਅੰਮ੍ਰਿਤਸਰ ਤੋਂ ਵਿਜੇ ਕੁਮਾਰ ਫਾਸਟਵੇ ਨਿਊਜ਼